ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਆਸ ਕਰਦੇ ਹਾਂ ਬਾਈ ਸਾਰੇ ਠੀਕ ਠਾਕ ਹੋਣਗੇ। ਤੇ ਬਾਈ ਫੀਡ ਸਾਡੇ ਕੋਲੇ ਖਤਮ ਹੋ ਗਈ ਸੀ ਫੀਡ ਇੱਥੇ, ਤੇ ਮੈਂ ਕਿਹਾ ਚਲੋ ਇੱਕ ਵਾਰੀ ਬਿਸਕੁਟ ਤੇ ਦੁੱਧ ਪਾ ਦਿੰਦੇ ਇਹਨੂੰ, ਕਿਉਂਕਿ ਅੱਗੇ ਇੱਕ ਵਾਰੀ ਪਾਉਂਦੇ ਸੀ, ਅੱਜ ਚਲੋ ਅਸੀਂ ਦੋ ਵਾਰੀ ਪਾਉਣ ਲੱਗੇ ਆ। ਤਾਂ ਫੀਡ ਘਰੇ ਪਈ ਆ ਆਪਣੇ ਕੋਲੇ, ਮੰਗਵਾਉਣੇ ਆ ਵਿਚਾਰੀ ਵਾਸਤੇ, ਇਹਦੇ ਵਾਸਤੇ। ਫੀਡ ਖਤਮ ਹੋ ਗਈ ਸੀ ਇੱਥੇ ਬਈ, ਗੱਟਾ ਜਿਹੜਾ ਇਹਦਾ ਗੱਟਾ ਸੀ ਉਹ ਖਤਮ ਹੋ ਗਿਆ ਸਾਡੇ ਕੋਲੇ। ਜੁਗਨੀ ਪੁੱਤ, ਬੱਚੇ ਨਿਆਣੇ ਕਿਵੇਂ, ਠੀਕ ਆ ਆਪਣੇ? ਧਿਆਨ ਰੱਖੀਂ ਚੰਗਾ, ਮੀਂਹ ਬਹੁਤ ਪਈ ਜਾਂਦਾ। ਤੇ ਬਈ ਆਪਾਂ ਜਗ੍ਹਾ ਲੈਣੀ ਹੈ ਬੇਜ਼ੁਬਾਨਾਂ ਵਾਸਤੇ, ਤੇ ਸਾਰੇ ਭੈਣ ਭਰਾ ਆਪਦਾ ਯੋਗਦਾਨ ਪਾਇਆ ਕਰੋ, ਕੋਈ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਤਿਲ ਫੁੱਲ ਜ਼ਰੂਰ ਕੱਢਿਆ ਕਰੋ ਜੀ ਇਹਨਾਂ ਵਾਸਤੇ। ਜਿਹੜਾ ਬਈ ਇਹਨਾਂ ਨੂੰ ਖਵਾਤਾ ਉਹ ਤੁਹਾਡਾ ਕਿਤੇ ਨਹੀਂ ਜਾਂਦਾ, ਜਿਵੇਂ ਕਿ ਮੈਂ ਹਰ ਵੀਡੀਓ 'ਚ ਕਹਿਣਾ ਹੁੰਦਾ। ਬਈ ਤੋੜ ਨਾ ਬਿਸਕੁਟ, ਉਹੀ ਪਾ ਦੇ। ਤੇ ਇੱਕ ਵੀਡੀਓ ਆਪਣੀਆਂ ਸ਼ੇਅਰ ਕਰਿਆ ਕਰੋ ਜੀ, ਗਾਂਹ ਤੋਂ ਗਾਂਹ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਮੇਰੀ ਭੈਣਾਂ ਭਰਾਵਾਂ ਨੂੰ ਅਪੀਲ ਆ। ਆਹ ਦੋ ਬੱਚੇ ਆ ਜੀ, ਬੜੀ ਮੁਸ਼ਕਲ ਨਾਲ ਬਚਾਏ ਬਈ ਇਹ, ਤੁਹਾਨੂੰ ਪਤਾ ਹੀ ਹੈ ਹਨਾ। ਤੇ ਜਿਨ੍ਹਾਂ ਨੂੰ ਨਹੀਂ ਪਤਾ ਭੈਣ ਭਰਾਵਾਂ ਨੂੰ ਮੈਂ ਦੱਸ ਦਿਆਂ, ਵੀ ਪਾ ਦੇ। ਤੇ ਬਈ ਉਹ ਵੀਡੀਓ ਸ਼ੇਅਰ ਕਰ ਦਿਆ ਕਰੋ, ਇਹ ਵੀ ਸੇਵਾ ਹੀ ਹੈ ਜੀ ਇੱਕ। ਬਾਕੀ ਆਪਦਾ ਤਿਲ ਫੁੱਲ ਜ਼ਰੂਰ ਯੋਗਦਾਨ ਕੱਢਿਆ ਕਰੋ ਜੀ। ਤੇ ਆ ਬੱਚੇ ਮਿੱਟੀ 'ਚ ਮਿੱਟੀ ਹੋਏ ਪਏ ਆ ਹਨਾ। ਓਏ ਕਾਕੂ ਕਿਵੇਂ ਪੁੱਤ? ਤੇ ਆਪਣੀ ਜੁਗਨੀ ਹੈ ਬਈ। ਮੀਂਹ ਪਈ ਜਾਂਦਾ ਅੱਜ ਸਵੇਰ ਦੇ ਹੀ ਬੜਾ। 3:30 ਵਜੇ ਦੇ ਉੱਠਿਆ ਸੀ ਮੈਂ, ਤਾਂ ਮੈਂ, ਮੇਰੇ ਬੱਚੇ, ਪਰਿਵਾਰ ਸਾਡਾ, ਤੁਹਾਨੂੰ ਪਤਾ ਹੀ ਆ ਵੀ ਆਪਾਂ ਟਾਈਮ ਨਾਲ ਉੱਠ ਕੇ ਭਟੂਰੇ ਬਣਾਉਣੇ ਆ। ਤੇ ਮੀਂਹ ਹਟਿਆ ਨਹੀਂ ਬਈ, ਆਪਣਾ ਤਾਂ ਮਾਲ ਸਾਰਾ ਉਵੇਂ ਹੀ ਪਿਆ, ਭਟੂਰੇ ਸਾਰੇ ਉਵੇਂ ਹੀ ਪਏ, 2200 ਦਾ ਸਮਾਨ ਸਾਰਾ ਖਰਾਬ ਹੋ ਗਿਆ ਬਈ। ਤਾਂ ਇਹਦੇ ਵਾਸਤੇ ਮੈਂ ਹੁਣ ਬਾਈ ਨੂੰ ਕਿਹਾ, ਮੈਂ ਮੇਰੇ ਨਾਲ ਚੱਲੋ ਤੇ ਫੀਡ ਲਿਆਓ। ਚਲੋ ਆਹ ਬਾਈ ਜਾਊਗਾ ਪਿੰਡ ਰੋੜਾਂ ਵਾਲੀ, ਤਾਂ ਇਹਦੀ ਫੀਡ ਲਿਆਊਗਾ ਜੀ ਘਰੋਂ। ਇੱਥੇ ਬਈ ਜਿਹੜਾ ਇਹਦਾ ਗੱਟਾ ਪਿਆ ਸੀਗਾ ਉਹ ਹੋ ਗਿਆ ਖਤਮ। ਤੇ ਅੱਜ ਸ਼ਾਮ ਨੂੰ 6 ਵਜੇ ਲਗਭਗ ਲਾਈਵ ਕਰਾਂਗੇ। ਅੱਜ ਦਿਨੇ ਲਾਈਵ ਵੀ ਨਹੀਂ ਹੋਇਆ ਗਿਆ ਕਿਉਂਕਿ ਫੋਨ ਭਿੱਜ ਜਾਂਦਾ, ਤੁਸੀਂ ਦੇਖ ਸਕਦੇ ਹੋ ਵੀ ਪਾਣੀ ਵਿੱਚ ਪੈ ਜਾਂਦਾ ਹਨਾ ਫੋਨ ਦੇ। ਸਾਰਾ ਦਿਨ ਹੋ ਗਿਆ, ਸਵੇਰ ਦਾ 5 ਵਜੇ ਦਾ, 4 ਵਜੇ ਦਾ ਮੀਂਹ ਪੈਣ ਲੱਗਿਆ। ਤੇ ਬਾਈ ਲਿਆਉਂਗੇ ਨਾ ਫੀਡ ਜਾ ਕੇ ਘਰੋਂ, ਮੇਰੇ ਨਾਲ ਚੱਲ ਵੜੋ ਤੇ ਸਪੋਰਟ ਕਰਿਆ ਕਰੋ ਜੀ ਸਾਰੇ ਭੈਣ ਭਰਾਵਾਂ ਨੂੰ ਅਪੀਲ ਹੈ ਮੇਰੀ।
ਸਪੈਸ਼ਲ ਸਪੋਰਟ ਕਰਨਾ ਹੈ ਬੰਦਾ ਮਲੋਟ ਤੋਂ।
ਹਾਂ ਬਾਈ, ਆ ਮਲੋਟ ਤੋਂ ਭਰਾ ਆਇਆ ਆਪਣੀ ਹੈਲਪ ਕਰਨ, ਸਪੋਰਟ ਕਰਨ। ਤੇ ਮੈਂ ਕਹਿਣਾ ਵੀ ਜਿਹੜਾ ਤਿਲ ਫੁੱਲ ਹੁੰਦਾ ਨਾ ਜੀ, ਬੰਦਾ ਜੇ ਕੋਈ ਚੰਗਾ ਕੰਮ ਕਰਦਾ ਜਾਂ ਕੋਈ ਕੋਸ਼ਿਸ਼ ਕਰਦਾ ਚੰਗਾ ਕੰਮ ਕਰਨ ਦੀ, ਹਨਾ, ਤੇ ਤਿਲ ਫੁੱਲ ਜਿਹੜਾ ਜ਼ਰੂਰ ਇਹ ਬੇਜ਼ੁਬਾਨਾਂ ਵਾਸਤੇ ਕੱਢਣਾ ਚਾਹੀਦਾ ਆਪਾਂ ਨੂੰ।
ਇਹੀ ਬੇਨਤੀ ਹੈ ਜੀ, ਵੱਧ ਤੋਂ ਵੱਧ ਕਰਿਓ, ਸਪੋਰਟ ਕਰੋ।
ਸਪੋਰਟ ਹਾਂਜੀ, ਵੀਡੀਓ ਸ਼ੇਅਰ ਕਰ ਦਿਆ ਕਰੋ ਜੀ।
ਇਹ ਬੇਜ਼ੁਬਾਨਾਂ ਦਾ ਸਹਾਰਾ ਬਣ ਜਾਣ, ਇਹਨਾਂ ਨੂੰ ਖਾਣਾ ਮਿਲੇ।
ਆਪਾਂ ਸ਼ੇਅਰ ਕਰ ਸਕਦੇ ਹਾਂ ਤਾਂ ਗਾਂਹ ਤੋਂ ਗਾਂਹ ਸ਼ੇਅਰ ਹੋਊਗਾ ਤਾਂ ਲੋਕਾਂ ਨੂੰ ਪਤਾ ਲੱਗੂਗਾ।
ਪਤਾ ਲੱਗ ਜਾਂਦਾ ਗਾਂਹ ਭੈਣ ਭਰਾਵਾਂ ਨੂੰ, ਹਨਾ। ਸ਼ੇਅਰ ਕਰਨਾ ਵੀ ਇੱਕ ਸੇਵਾ ਸਮਝ ਕੇ ਇੱਕ ਨਿਭਾ ਲਿਆ ਕਰੋ, ਵੀ ਇੱਕ ਐਂ ਸਮਝ ਲਿਆ ਕਰੋ ਵੀ ਜਿਹੜਾ ਕੋਈ ਭੈਣ ਭਰਾ ਨਹੀਂ ਹੈਲਪ ਕਰ ਸਕਦਾ, ਵੀ ਵੀਡੀਓ ਸ਼ੇਅਰ ਕਰਕੇ ਉਹਨਾਂ ਨੇ ਇਹ ਬੇਜ਼ੁਬਾਨਾਂ ਦੀ ਹੈਲਪ ਕਰਤੀ, ਇਹਨਾਂ ਦੀ ਮਦਦ ਕਰਤੀ। ਉਹ ਤੂੰ ਕਿੱਧਰ ਰੁੜਿਆ ਜਾਂਦਾ ਖਿੱਦੋ ਜੀ, ਵੇਖ ਓਏ ਬਾਹਰ ਹੀ ਤੁਰੀ ਫਿਰਦੀ ਸਾਰੀ ਦਿਹਾੜੀ। ਤੇ ਬੜੀ ਮੁਸ਼ਕਲ ਨਾਲ ਬਈ ਆਪਾਂ ਇਸ ਡੌਗ ਨੂੰ ਬਚਾਇਆ, ਫੀਮੇਲ ਨੂੰ ਵਿਚਾਰੀ ਨੂੰ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਆਪਣਾ ਤਾਂ ਬਈ ਅੱਜ ਸਾਰਾ ਹੋ ਗਿਆ ਸਿਸਟਮ ਖਰਾਬ।
ਭਟੂਰੇ ਖਰਾਬ ਹੋ ਗਏ, ਛੋਲੇ ਖਰਾਬ ਹੋ ਗਏ, ਪਾਣੀ ਪੈ ਗਿਆ ਬਈ, ਪਾਣੀ ਰੁਕ ਨਹੀਂ ਸਕਿਆ ਕਿਉਂਕਿ ਆਪਣੇ ਕੋਲ ਕੋਈ ਇੱਥੇ ਹੈ ਨਹੀਂ ਕੋਈ ਉਹ ਜਿਹੀ ਜਗ੍ਹਾ ਵੀ ਜਿੱਥੇ ਮੀਂਹ ਦਾ ਪਾਣੀ ਨਾ ਆਵੇ, ਬਾਰਿਸ਼ ਨਾ ਆਵੇ। ਤਾਂ ਹੁਣ ਬੰਦ ਕਰਨ ਲੱਗੇ ਆ ਆਪਾਂ, ਘਰ ਨੂੰ ਚੱਲੇ ਆ। ਚਲੋ ਨੁਕਸਾਨ ਬਹੁਤ ਹੋ ਗਿਆ ਅੱਜ, 2000 ਰੁਪਏ ਦਾ, 2200 ਦਾ ਨੁਕਸਾਨ ਹੋ ਗਿਆ ਬਈ। ਤੇ ਚਲੋ ਕੋਈ ਨਹੀਂ ਬਈ, ਸਪੋਰਟ ਕਰਿਆ ਕਰੋ, ਸੇਵਾ ਕਰਦੇ ਆ, ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਵਰਗੇ ਭੈਣ ਭਰਾਵਾਂ ਦੀ ਸਪੋਰਟ ਨਾਲ ਹੀ ਆ ਬਈ ਜੋ ਵੀ ਕਰਦੇ ਆ ਹਨਾ। ਤੇ ਸਪੋਰਟ ਕਰਿਆ ਕਰੋ ਆਪਦੇ ਭਰਾ ਦੀ ਵੱਧ ਤੋਂ ਵੱਧ। ਬਾਕੀ ਕੋਈ ਗਲਤੀ ਫਲਤੀ ਉਹਨੂੰ ਬਖਸ਼ਿਆ ਕਰੋ, ਮਾਫ ਕਰਿਆ ਕਰੋ ਤੇ ਅਹਿਸਾਸ ਕਰਾ ਦਿਆ ਕਰੋ, ਦੱਸ ਜ਼ਰੂਰ ਦਿਆ ਕਰੋ ਵੀ ਭਾਈ ਤੂੰ ਇੱਥੇ ਗਲਤ ਆ। ਤੇ ਫਿਰ ਮੈਂ ਤੁਹਾਨੂੰ ਦਿਖਾਉਣ ਲੱਗਿਆ ਜੁਗਨੀ ਦੇ ਬੇਬੀ। ਆ ਦੇਖੋ ਕਿੰਨੇ ਪਿਆਰੇ ਬੱਚੇ ਆ ਬਈ, ਕਿੰਨੇ ਸੋਹਣੇ ਆ। ਤਾਂ ਮੈਂ ਅਪੀਲ ਇੱਕ ਇਹ ਵੀ ਕਰਦਾ ਹੁੰਦਾ ਵੀ ਇਹ ਬੱਚੇ ਕੋਈ ਲਿਜਾ ਸਕਦਾ ਤਾਂ ਭੈਣ ਭਰਾ ਲੈ ਜੇ, ਕਿਉਂਕਿ ਇੱਥੇ ਬਈ ਹਾਈਵੇ ਰੋਡ ਚੱਲਦੀ ਹੈ ਤੇ ਇੱਥੇ ਖਤਰਾ ਇਹਨਾਂ ਦੀ ਜਾਨ ਨੂੰ। ਇਹ ਹੁਣ ਮਗਰ ਭੱਜਣ ਲੱਗ ਜਾਣਾ ਇਹਨਾਂ ਨੇ ਆਪਦੀ ਮਾਂ ਦੇ 2-4 ਦਿਨਾਂ ਨੂੰ। ਤੇ ਬਾਬਾ ਜੀ ਡਰ ਹੀ ਡਰ ਆ ਵੀ ਇਹ ਕਿਸੇ ਦੇ ਥੱਲੇ ਨਾ ਆ ਜਾਣ, ਕਿਸੇ ਸਾਧਨ ਦੇ ਥੱਲੇ ਨਾ ਆ ਜਾਣ। ਤਾਂ ਬਾਈ ਇਹਨਾਂ ਨੂੰ ਕੋਈ ਲਿਜਾ ਸਕਦਾ ਭੈਣ ਭਰਾ ਤਾਂ ਮੇਰਾ ਬਾਇਓ 'ਚ ਨੰਬਰ ਦਿੱਤਾ ਹੋਇਆ ਤੇ ਮੇਰੇ ਨਾਲ ਕੰਟੈਕਟ ਕਰ ਲਿਆ ਜੇ। ਤੇ ਚਲੋ ਜੀ, ਫੋਨ ਭਿੱਜ ਗਿਆ ਬਾਈ ਸਾਰਾ ਪਾਣੀ ਨਾਲ, ਤਾਂ ਸ਼ਾਮ ਨੂੰ ਕਰਦੇ ਹਾਂ ਲਾਈਵ ਆਪਾਂ।